ਧਰਨੇ 'ਚ ਵਿਦਿਆਰਥੀਆਂ ਦਾ ਨੁਮਾਇੰਦਾ ਕਿਉਂ ਨਹੀਂ ਪਹੁੰਚ ਰਿਹਾ?
ਮੈਂ ਐਫੀਡੇਵਿਟ ਦੇ ਧਰਨੇ ਤੇ ਰੋਜ਼ ਜਾ ਰਿਹਾ ਹੁੰਦਾ, ਰੋਜ਼ ਮੁਰਦਾਬਾਦ ਮੁਰਦਾਬਾਦ ਹੋ ਰਹੀ ਹੁੰਦੀ ਹੈ, ਉਦੋਂ ਬਾਵਜੂਦ ਵੀ ਜਾ ਰਿਹਾ।
ਹੂੰ
ਪੁਰਾਣੇ ਆਊਟਡੇਟਡ ਲੀਡਰ ਜਿਹੜੇ ਇਸ ਧਰਨੇ ਨੂੰ ਇੱਕ ਲਾਂਚਿੰਗ ਪੈਡ ਦੀ ਤਰ੍ਹਾਂ ਯੂਜ਼ ਕਰ ਰਹੇ ਨੇ, ਜਿਹਨਾਂ ਦਾ ਕੋਈ ਲੈਣਾ ਦੇਣਾ ਨਹੀਂ।
ਹੂੰ
ਕ੍ਰਿਟੀਸਾਈਜ਼ ਕਿਹਨੂੰ ਕਰਦੇ?
ਹੂੰ
ਜੇ ਮੈਂ ਹੀ ਉਹਨਾਂ ਦੇ ਨਾਲ ਸ਼ਾਮਿਲ ਹੋ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਵੀ ਉਹ ਸ਼ਾਮਿਲ ਕਿਉਂ ਨਹੀਂ ਕਰਨਾ ਚਾਹੁੰਦੇ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਮੈਂ ਸ਼ਾਮਿਲ ਹੋ ਗਿਆ ਉੱਥੇ ਤਾਂ ਕ੍ਰਿਟੀਸਾਈਜ਼ A B V P ਨੂੰ ਕਿਵੇਂ ਕਰਨਗੇ?
ਹੂੰ
ਕਹਿ ਲਓ ਵੀ ਉੱਥੇ ਸਿਨੈਰੀਓ ਬਣ ਗਿਆ ਵੀ ਉਹਨਾਂ ਨੇ ਭੰਡਣਾ ਤਾਂ A B V P ਨੂੰ ਹੈ, ਤੇ ਜੇ ਮੈਂ ਉੱਥੇ ਜਾਊਂਗਾ ਤਾਂ ਸਟੀਰੀਓਟਾਈਪ ਟੁੱਟ ਜਾਏਗਾ ਵੀ ਹਾਂ A B V P ਸਾਡੇ ਨਾਲ ਨਹੀਂ ਹੈ, ਤੇ ਉਹ ਸਾਡੇ ਖਿਲਾਫ ਕਿਵੇਂ ਬੋਲਣਗੇ?
ਹੂੰ ਹੂੰ
ਬੀਜੇਪੀ ਦਾ ਸਟੂਡੈਂਟ ਵਿੰਗ ਨਹੀਂ ਹੈ ਇਹ, ਇਹਦੇ ਵਿੱਚ ਇੱਕ ਇੰਡੀਪੈਂਡੈਂਟ ਸਟੂਡੈਂਟ ਆਰਗੇਨਾਈਜੇਸ਼ਨ ਹੈ ਜਿਹੜੀ ਉੱਨੀ ਸੌ ਉਣਤਾਲੀ ਦੀ ਬਣੀ ਹੋਈ ਹੈ, ਤੇ ਬੀਜੇਪੀ ਜਾ ਕੇ ਆਈ ਹੈ ਕਿਤੇ ਉੱਨੀ ਸੌ ਅੱਸੀ ਦੇ ਵਿੱਚ, ਤੇ ਅਸੀਂ ਉਹਨਾਂ ਦਾ ਸਟੂਡੈਂਟ ਵਿੰਗ ਕਿਵੇਂ ਹੋ ਸਕਦੇ ਹਾਂ?
ਹੂੰ ਹੂੰ ਹੂੰ
ਇਹ ਨਿਊ ਨਹੀਂ ਹੈ, ਬਿਲਕੁਲ ਵੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ।
ਕੋਈ ਤਾਲੁਕਾਤ ਬੀਜੇਪੀ ਨੇ ਏਬੀਵੀਪੀ ਦਾ?
ਪੰਜਾਬ ਦਾ ਪੁੱਤ ਮੈਂ ਇੱਥੇ ਹਾਂ, ਤਾਂ ਮੈਂ ਐਸੀ ਕੋਈ ਵੀ ਚੀਜ਼ ਜਿਹੜੀ ਪੰਜਾਬ ਦੇ ਲੋਕਾਂ ਦੇ ਅਗੇਂਸਟ ਹੋਊਗੀ ਉਹ ਹੋਣ ਨਹੀਂ ਦੇਵਾਂਗੇ। ਇਸ ਲਈ ਤਾਂ ਅਸੀਂ ਇੰਗੇਜ ਹੋਏ ਹਾਂ ਨਾ ਜੀ।
ਪਰ ਪੰਜਾਬ ਦੇ ਪੁੱਤ ਦੀ ਆਵਾਜ਼ ਤਾਂ ਹੁਣ ਤੱਕ ਗੂੰਜੀ ਨਹੀਂ ਕਿਤੇ। ਤੁਹਾਨੂੰ ਟੀਚਰ ਨੇ ਚੁਣਿਆ ਕਿ ਵਿਦਿਆਰਥੀਆਂ ਨੇ ਚੁਣਿਆ?
ਸਟੇਜ ਕੌਣ ਨਹੀਂ, ਮੈਂ ਵਿਦਿਆਰਥੀਆਂ ਨੇ ਚੁਣਿਆ, ਪਰ
ਫਿਰ ਤੁਸੀਂ ਆਵਾਜ਼ ਟੀਚਰਾਂ ਦੀ ਬੁਲੰਦ ਕਰ ਰਹੇ ਹੋ ਪ੍ਰਧਾਨ ਜੀ।
ਪੰਜਾਬ ਦੇ ਹੱਕ ਨਹੀਂ ਮਰਨ ਦਊਂਗਾ ਜਦ ਤੱਕ ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਹਾਂ।
ਹੂੰ ਹੂੰ
ਉਦੋਂ ਬਾਅਦ ਵੀ, ਟੈਨਿਓਰ ਤੋਂ ਬਾਅਦ ਵੀ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਕਈ ਦਿਨ ਤੋਂ ਲੈ ਕੇ ਪ੍ਰਦਰਸ਼ਨ ਜਾਰੀ ਹੈ। ਪਹਿਲਾਂ ਐਫੀਡੇਵਿਟ ਨੂੰ ਲੈ ਕੇ ਪ੍ਰਦਰਸ਼ਨ ਸੀਗਾ, ਪਰ ਹੁਣ ਸੈਨੇਟ ਦਾ ਮੁੱਦਾ ਯੂਨੀਵਰਸਿਟੀ ਦੀਆਂ ਹਦੂਦਾਂ ਟੱਪ ਕੇ ਪੂਰੇ ਪੰਜਾਬ ਦੇ ਵਿੱਚ ਫੈਲ ਚੁੱਕਿਆ। ਅੱਜ ਵੱਡੇ ਪੱਧਰ ਤੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤਮਾਮ ਜਥੇਬੰਦੀਆਂ, ਚਾਹੇ ਉਹ ਰਾਜਨੀਤਿਕ ਹੋਣ, ਪੰਥਕ ਹੋਣ, ਉਹ ਉੱਥੇ ਪਹੁੰਚ ਰਹੀਆਂ ਨੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਗੌਰਵਵੀਰ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੋਹਲ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਤੁਸੀਂ ਪ੍ਰਧਾਨ ਹੋ, ਸਿੱਧਾ ਤੇ ਤਿੱਖਾ ਸਵਾਲ ਹੈ, ਧਰਨੇ 'ਚ ਵਿਦਿਆਰਥੀਆਂ ਦਾ ਨੁਮਾਇੰਦਾ ਕਿਉਂ ਨਹੀਂ ਪਹੁੰਚ ਰਿਹਾ?
ਪਹਿਲਾਂ ਸਭ ਤੋਂ ਮਤਲਬ ਮੈਂ ਤੁਹਾਨੂੰ ਕੁਝ ਫੈਕਟਸ ਕਲੀਅਰ ਕਰਨਾ ਚਾਹੂੰਗਾ। ਮੈਂ ਇਹ ਗੱਲ ਸ਼ੁਰੂ ਹੁੰਦੀ ਹੈ ਜਦੋਂ ਧਰਨਾ ਲੱਗਦਾ ਐਫੀਡੇਵਿਟ ਦਾ।
ਹੂੰ
ਮੈਂ ਐਫੀਡੇਵਿਟ ਦੇ ਧਰਨੇ ਤੇ ਰੋਜ਼ ਜਾ ਰਿਹਾ ਹੁੰਦਾ, ਰੋਜ਼ ਮੁਰਦਾਬਾਦ ਮੁਰਦਾਬਾਦ ਹੋ ਰਹੀ ਹੁੰਦੀ ਹੈ, ਉਦੋਂ ਬਾਵਜੂਦ ਵੀ ਜਾ ਰਿਹਾ ਹੁੰਦਾ।
ਹੂੰ
ਤੇ ਜਿੱਦਣ ਅਸੀਂ ਅੰਦਰ ਮੀਟਿੰਗ ਕਰਦੇ ਹਾਂ ਵੀਸੀ ਮੈਡਮ ਨਾਲ ਤੇ ਫੈਸਲਾ ਲਿੱਤਾ ਜਾਂਦਾ ਵੀ ਹਾਂ ਵਿਡਰਾਅ ਹੋਣ ਦੇ ਚਾਂਸਸ ਨੇ, ਉਹ ਕਲੌਜ਼ਸ ਨੂੰ ਜਦੋਂ ਇੱਥੇ ਡਿਸਕਸ ਕਰਨ ਆਉਂਦੇ ਹਾਂ ਤਾਂ ਮੈਨੂੰ ਉੱਥੇ ਉਹਨਾਂ ਨੇ ਪ੍ਰੋਪਰਲੀ ਸਟੇਜ ਨਹੀਂ ਦਿੱਤਾ, ਉਹਨਾਂ ਨੇ ਮੈਨੂੰ ਮਾਈਕ ਵੀ ਨਹੀਂ ਦਿੱਤਾ।
ਹੂੰ ਹੂੰ ਹੂੰ
ਜਿਹੜੇ ਕੁਛ ਸੋ ਕਾਲਡ ਪੁਰਾਣੇ ਆਊਟਡੇਟਡ ਲੀਡਰ ਜਿਹੜੇ ਇਸ ਧਰਨੇ ਨੂੰ ਇੱਕ ਲਾਂਚਿੰਗ ਪੈਡ ਦੀ ਤਰ੍ਹਾਂ ਯੂਜ਼ ਕਰ ਰਹੇ ਨੇ, ਜਿਹਨਾਂ ਦਾ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਹਾਲਾਂਕਿ ਸਾਡੇ ਕਾਉਂਸਲ ਮੈਂਬਰਸ ਉਸ ਟਾਈਮ ਤੇ ਮੇਰੇ ਹੱਕ ਦੇ ਵਿੱਚ ਸੀਗੇ ਵੀ ਇਹ ਨੁਮਾਇੰਦਾ ਜਿਹੜਾ ਚੁਣਿਆ ਹੋਇਆ ਪ੍ਰਧਾਨ ਹੈ ਇਸ ਯੂਨੀਵਰਸਿਟੀ ਦਾ, ਵੀ ਇਹਨੂੰ ਬੋਲਣ ਦਾ ਹੱਕ ਹੈ।
ਹੂੰ
ਪਰ ਜਿਹੜੇ ਉਹ ਸੋ ਕਾਲਡ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਆਊਟਸਾਈਡਰ ਪੋਲੀਟੀਕਲ ਲੀਡਰਸ ਨੇ, ਜਿਹੜੇ ਇੱਥੇ ਆਪਣੀ ਰਾਜਨੀਤੀ ਚਮਕਾ ਰਹੇ ਨੇ, ਉਹਨਾਂ ਨੇ ਉਸ ਟਾਈਮ ਤੇ ਨਹੀਂ ਮੌਕਾ ਦਿੱਤਾ, ਉਹਨਾਂ ਨੇ ਸਟੇਜ ਸ਼ੇਅਰ ਕਰਨ ਦਾ ਮੌਕਾ ਨਹੀਂ ਦਿੱਤਾ।
ਹੂੰ ਹੂੰ
ਗੱਲ ਕਰਦੇ ਨੇ ਸਟੂਡੈਂਟ ਯੂਨਿਟੀ ਦੀ, ਪਰ ਉਹਨਾਂ ਨੇ ਉੱਥੇ ਨਹੀਂ ਦਿਖਾਈ।
ਹੂੰ
ਉਹਨਾਂ ਨੇ ਇਸ ਇਸ ਧਰਨੇ ਦੇ ਵਿੱਚ ਵੀ ਸਟੂਡੈਂਟ ਯੂਨਿਟੀ ਨਹੀਂ ਦਿਖਾਈ।
ਹੂੰ ਅੱਛਾ ਸੋਹਲ ਸਾਹਿਬ, ਮੈਂ ਇੱਕ ਦੇਖੋ ਸਵਾਲ ਤੁਹਾਡੇ ਤੇ ਹੀ ਬਹੁਤ ਬਣਦੇ ਨੇ ਕਿਉਂਕਿ ਤੁਸੀਂ ਵਿਦਿਆਰਥੀਆਂ ਦੇ ਨੁਮਾਇੰਦੇ ਹੋ।
ਜੀ
ਤੁਹਾਡੇ ਦਿਲ ਦੇ ਵਲਵਲੇ ਕੀ ਕਹਿੰਦੇ ਨੇ ਜਦੋਂ ਵਿਦਿਆਰਥੀਆਂ ਦੀ ਗੱਲ ਹੋ ਰਹੀ ਹੋਵੇ ਤਾਂ ਵਿਦਿਆਰਥੀਆਂ ਦਾ ਪ੍ਰਧਾਨ, ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਉੱਥੇ ਨਾ ਪਹੁੰਚ ਸਕੇ, ਬਸ਼ਰਤੇ ਚਾਹੇ ਤੁਹਾਨੂੰ ਨਾ ਬੋਲਣ ਦਿੱਤਾ ਜਾਵੇ, ਤਾਂ ਦਿਲ ਕਰਦਾ ਮੈਂ ਉੱਥੇ ਜਾਵਾਂ?
ਬਿਲਕੁਲ ਕਰਦਾ ਜੀ। ਜਦੋਂ ਐਫੀਡੇਵਿਟ ਦਾ ਮੁੱਦਾ ਵੀ ਹੋਇਆ ਸੀਗਾ, ਉਸ ਟਾਈਮ ਤੇ ਵੀ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਰਿਹਾ ਕਿ ਮੈਂ ਕਿਹਾ ਤੁਸੀਂ ਛੱਡੋ ਆਈਡੀਓਲੋਜੀ ਨੂੰ, ਪਾਰਟੀ ਲਾਈਨ ਨੂੰ ਛੱਡੋ, ਮੈਂ ਇਕੱਲਾ ਆਇਆ ਜੀ, ਮੈਂ ਇਕੱਲਾ।
ਹੂੰ ਹੂੰ
ਜੇ ਮੈਂ ਆਉਣਾ ਚਾਹੁੰਦਾ ਤਾਂ ਮੈਂ ਆਪਣੀ ਸਾਰੀ ਟੀਮ ਲੈ ਕੇ ਆਉਂਦਾ, ਠੀਕ ਹੈ, ਮੈਂ ਇਕੱਲਾ ਉੱਥੇ ਜਾਂਦਾ, ਪ੍ਰੈਜ਼ੀਡੈਂਟ ਦੀ ਕਪੈਸਿਟੀ ਦੇ ਵਿੱਚ ਜਾ ਕੇ ਮੈਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਦਾ, ਪਰ ਉੱਥੇ ਉਹਨਾਂ ਕੋਲ ਉਸ ਚੀਜ਼ ਉਹ ਜਾਰੀ ਨਹੀਂ ਹੋਇਆ ਉਹਨਾਂ ਨੂੰ, ਕਿਉਂਕਿ ਜੇ ਮੈਂ ਚਲਾ ਜਾਂਦਾ ਤਾਂ ਉਹ ਕ੍ਰਿਟੀਸਾਈਜ਼ ਕਿਹਨੂੰ ਕਰਦੇ?
ਹੂੰ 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 ਹੂੰ
ਜੇ ਮੈਂ ਹੀ ਉਹਨਾਂ ਦੇ ਨਾਲ ਸ਼ਾਮਿਲ ਹੋ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਵੀ ਉਹ ਸ਼ਾਮਿਲ ਕਿਉਂ ਨਹੀਂ ਕਰਨਾ ਚਾਹੁੰਦੇ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਮੈਂ ਸ਼ਾਮਿਲ ਹੋ ਗਿਆ ਉੱਥੇ ਤਾਂ ਕ੍ਰਿਟੀਸਾਈਜ਼ ਏਬੀਵੀਪੀ ਨੂੰ ਕਿਵੇਂ ਕਰਨਗੇ? ਇਸ ਲਈ ਇੱਕ ਬਹੁਤ ਵੱਡਾ ਪੋਲੀਟੀਕਲ ਕਹਿ ਲਓ ਵੀ ਉੱਥੇ ਸਿਨੈਰੀਓ ਬਣ ਗਿਆ ਵੀ ਉਹਨਾਂ ਨੇ ਭੰਡਣਾ ਤਾਂ ਏਬੀਵੀਪੀ ਨੂੰ ਹੈ, ਤੇ ਜੇ ਮੈਂ ਉੱਥੇ ਜਾਊਂਗਾ ਤਾਂ ਸਟੀਰੀਓਟਾਈਪ ਟੁੱਟ ਜਾਏਗਾ ਵੀ ਹਾਂ ਏਬੀਵੀਪੀ ਸਾਡੇ ਨਾਲ ਨਹੀਂ ਹੈ, ਤੇ ਉਹ ਸਾਡੇ ਖਿਲਾਫ ਕਿਵੇਂ ਬੋਲਣਗੇ?
ਹੂੰ ਪਰ ਤੁਸੀਂ ਏਬੀਵੀਪੀ ਦਾ ਜ਼ਿਕਰ ਕੀਤਾ, ਏਬੀਵੀਪੀ ਭਾਜਪਾ ਦਾ ਵਿਦਿਆਰਥੀ ਵਿੰਗ ਹੈ ਸਿੱਧੇ ਤੌਰ ਤੇ, ਤਾਂ ਭਾਜਪਾ ਦੀ ਉਹ ਆਈਡੀਓਲੋਜੀ ਨੂੰ ਤਾਂ ਉੱਥੇ ਵਿਰੋਧ ਕਰ ਰਹੇ ਨੇ।
ਜੀ
ਕਹਿੰਦੇ ਉਹ ਆਪਣੀ ਵਿਚਾਰਧਾਰਾ ਜਿਹੜੀ ਆ ਉਹ ਪੰਜਾਬ ਯੂਨੀਵਰਸਿਟੀ ਤੇ ਥੋਪ ਰਹੇ ਨੇ, ਉਹ ਆਪਣਾ ਏਜੰਡਾ ਸਿੱਧਾ ਕਹਿ ਰਹੇ ਨੇ, ਹਿੰਦੂ ਏਜੰਡਾ ਜਿਹੜਾ ਉਹ ਕਹਿੰਦੇ ਸਾਡੇ ਤਾਂ ਸੈਨੇਟ ਦੇ ਸਾਰਾ ਖਤਮ ਹੀ ਕਰਤਾ, ਤਾਂ ਉਹ ਤੁਹਾਨੂੰ ਕਿਵੇਂ ਬਿਠਾਉਣ, ਤੁਹਾਡੀ ਵਿਚਾਰਧਾਰਾ ਨੂੰ ਤੁਹਾਨੂੰ ਵਿੱਚ ਕਿਵੇਂ ਬਿਠਾਉਣ?
ਦੇਖੋ, ਸਭ ਤੋਂ ਪਹਿਲਾਂ ਮੈਂ ਤਾਂ ਇਹੀ ਕਲੈਰੀਫਾਈ ਕਰੂੰਗਾ ਵੀ ਬੀਜੇਪੀ ਦਾ ਸਟੂਡੈਂਟ ਵਿੰਗ ਨਹੀਂ ਹੈ ਇਹ।
ਹੂੰ
ਇਹਦੇ ਵਿੱਚ ਇੱਕ ਇੰਡੀਪੈਂਡੈਂਟ ਸਟੂਡੈਂਟ ਆਰਗੇਨਾਈਜੇਸ਼ਨ ਹੈ ਜਿਹੜੀ ਉੱਨੀ ਸੌ ਉਣਾਨਵੇਂ ਦੀ ਬਣੀ ਹੋਈ ਹੈ, ਤੇ ਬੀਜੇਪੀ ਜਾ ਕੇ ਆਈ ਹੈ ਕਿਤੇ ਉੱਨੀ ਸੌ ਅੱਸੀ ਦੇ ਵਿੱਚ, ਤੇ ਅਸੀਂ ਉਹਨਾਂ ਦਾ ਸਟੂਡੈਂਟ ਵਿੰਗ ਕਿਵੇਂ ਹੋ ਸਕਦੇ ਹਾਂ?
ਹੂੰ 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 ਕੋਈ ਤਾਲੁਕਾਤ ਬੀਜੇਪੀ ਨੇ ਏਬੀਵੀਪੀ ਦਾ
ਠੀਕ ਹੈ, ਸਾਡੇ ਵਾਸਤੇ ਵੀ ਇਹ ਨਿਊਜ਼ ਨਹੀਂ ਹੈ, ਬਿਲਕੁਲ ਵੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਨਾ ਅਸੀਂ ਉਹਨਾਂ ਦੇ, ਸਾਡੇ ਲਈ ਇਹ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਦੇ ਲੀਡਰ ਇੱਕੋ ਹੀ ਸਮਾਨ ਨੇ ਜੀ।
ਹੂੰ ਹੂੰ
ਠੀਕ ਹੈ, ਸਾਡੇ ਲਈ ਅਗਰ ਬੀਜੇਪੀ ਕੱਲ੍ਹ ਨੂੰ ਐਸਾ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੋਈ ਐਸਾ ਫੈਸਲਾ ਲੈ ਕੇ ਆਈਏ ਜਿਹੜਾ ਵਿਦਿਆਰਥੀ ਦੇ ਹੱਕਾਂ ਦੇ ਵਿਰੁੱਧ ਹੈ, ਤਾਂ ਏਬੀਵੀਪੀ ਤੇ ਅਸੀਂ ਖੁੱਲ੍ਹ ਕੇ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਰਾਂਗੇ ਵੀ।
ਹੂੰ ਹੂੰ
ਸਾਡਾ ਅੱਜ ਦੇ ਟਾਈਮ ਦੇ ਵਿੱਚ ਜਦੋਂ ਮੈਂ ਚੁਣਿਆ ਹੋਇਆ ਇੱਕ ਨੁਮਾਇੰਦਾ ਹੈ, ਤਾਂ ਮੇਰੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਮੈਂ ਡਾਇਲੋਗ ਤੇ ਨੈਗੋਸੀਏਸ਼ਨ ਤੇ ਆ ਕੇ ਇੱਕ ਵਾਰ ਉਹਨਾਂ ਨਾਲ ਬੈਠ ਕੇ ਗੱਲ ਕਰਾਂ।
ਹੂੰ ਹੂੰ
ਮੈਂ ਤਾਂ ਸਾਰੇ ਕਾਉਂਸਲ ਮੈਂਬਰਸ ਨੂੰ ਵੀ ਇਹੀ ਕਹੂੰਗਾ ਵੀ ਆਓ ਆਪਾਂ ਇੱਕ ਡੈਲੀਗੇਸ਼ਨ ਲੈ ਕੇ ਚੱਲਦੇ ਹਾਂ, ਜਾ ਕੇ ਮਿਲ ਕੇ ਆਉਂਦੇ ਹਾਂ ਵਾਈਸ ਪ੍ਰਧਾਨ ਨੂੰ ਜਾਂ ਕਿਤੇ ਹਾਇਰ ਅਥਾਰਟੀਜ਼ ਨੂੰ।
ਨਹੀਂ, ਅਗਰ ਤੁਸੀਂ ਕਹਿ ਰਹੇ ਹੋ ਕਿ ਮੈਂ ਬੀਜੇਪੀ ਦਾ ਵਿਰੋਧ ਕਰੂੰਗਾ ਤਾਂ ਤੁਸੀਂ ਇਹ ਪ੍ਰਦਰਸ਼ਨ ਕਰੋ। ਤੁਸੀਂ ਮੰਨਦੇ ਹੋ ਸੈਨੇਟ ਭੰਗ ਕਰਨਾ ਗਲਤ ਹੈ?
ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ, ਪਰ ਰਿਫਾਰਮਸ ਹੋਣੇ ਵੀ ਬਹੁਤ ਜ਼ਰੂਰੀ ਨੇ। ਅੱਜ ਜਿਹੜੇ ਉੱਥੇ ਬੈਠੇ ਨੇ, ਚਾਹੇ ਉਹ ਪੁਰਾਣੇ ਸੈਨੇਟਸ ਨੇ, ਸੈਨੇਟਰਸ ਨੇ, ਉਹ ਵੀ ਕਿਸੇ ਟਾਈਮ ਮੰਗਦੇ ਸੀਗੇ।
ਹੂੰ ਹੂੰ
ਠੀਕ ਹੈ, ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਡੀਪੀਐਸ ਰੰਧਾਵਾ ਜੀ ਪ੍ਰਧਾਨ ਹੁੰਦੇ ਸੀਗੇ ਇਸ ਯੂਨੀਵਰਸਿਟੀ ਦੇ ਵਿੱਚ, ਉਸ ਟਾਈਮ ਤੇ ਉਹਨਾਂ ਨੇ ਡਿਮਾਂਡ ਵੀ ਰੱਖੀ ਸੀਗੀ ਵੀ ਸੈਨੇਟ ਦੇ ਵਿੱਚ ਸਟੂਡੈਂਟ ਰਿਪਰੈਜ਼ੈਂਟੇਸ਼ਨ ਕਿੱਥੇ, ਪ੍ਰਧਾਨ ਨੂੰ ਮੈਂਬਰ ਹੋਣਾ ਚਾਹੀਦਾ।
ਹੂੰ ਹੂੰ ਹੂੰ
ਉਦੋਂ ਬਾਅਦ ਤੁਸੀਂ ਅੱਜ ਦੇਖ ਲਓ ਵੀ ਕਿ ਕਿਹੜਾ ਟੀਚਰ ਧਰਨੇ ਤੇ ਉੱਥੇ।
ਪਰ ਪਰ ਜਿਹੜੇ ਇਲੈਕਟਿਡ ਮੈਂਬਰ ਨੇ ਸੈਨੇਟ, ਇਕਾਨਵੇਂ ਮੈਂਬਰੀ ਸੈਨੇਟ ਹੈ, ਉਹਨੂੰ ਇਕੱਤੀ ਮੈਂਬਰ ਕਰ ਦੇਣਾ, ਉਹਦੇ ਵਿੱਚ ਵੀ ਇਲੈਕਟਿਡ ਨਹੀਂ ਨੋਮੀਨੇਟਡ ਲੋਕ ਹੋਣ, ਤਾਂ ਲੱਗਦਾ ਨਹੀਂ ਹੈ ਸਿੱਧੇ ਸਿੱਧੇ ਤੌਰ ਤੇ ਜਿਹੜਾ ਇਹ ਡਾਕਾ ਹੀ ਹੈ?
ਦੇਖੋ, ਉਹਦੇ 'ਚ ਹੀ ਮੈਂ ਤੁਹਾਨੂੰ ਇੱਕ ਚੀਜ਼ ਕਹਿ ਰਿਹਾ ਨਾ, ਉਹ ਇੱਕ ਡਿਸਕਸ਼ਨ ਦਾ ਵਿਸ਼ਾ ਹੈ, ਉਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ, ਡਾਇਲੋਗ ਹੋਣਾ ਚਾਹੀਦਾ। ਜਿਹੜੀ ਦੇਖੋ, ਮੇਰੇ ਹਿਸਾਬ ਨਾਲ ਸੈਨੇਟ ਜਿਹੜੀ ਹੈਗੀ ਹੈ, ਉਹ ਉਹਦੀ ਬਾਡੀ ਦੀ ਨੰਬਰਿੰਗ ਘਟਣੀ ਚਾਹੀਦੀ ਸੀ, ਬਹੁਤ ਜ਼ਰੂਰੀ ਸੀਗਾ, ਕਿਉਂਕਿ ਕਿਸੇ ਨਾ ਕਿਸੇ ਮੁੱਦੇ ਤੇ ਪਹੁੰਚਣ ਵਾਸਤੇ ਉੱਥੇ ਸਹਿਮਤੀ ਨਹੀਂ ਸੀ ਬਣਦੀ। ਅੱਜ ਆਪਾਂ ਗੱਲ ਕਰਦੇ ਹਾਂ, ਤੁਹਾਡੇ ਹਿਸਾਬ ਨਾਲ ਦੇਖੋ, ਹੁਣ ਇੱਕ ਇੱਕ ਸੌ ਸਤਾਰਾਂ ਤਾਂ ਐਮ ਐਲ ਏ ਦੀ ਸੀਟਾਂ ਇੱਥੇ ਪੰਜਾਬ ਦੀਆਂ ਹੈਗੀਆਂ ਨੇ ਨਾ, ਤੇ ਉਹਦੇ ਵਿੱਚ ਕੀ ਹੈ?
ਨੰਬਰਿੰਗ ਕਿਉਂ ਘਟਣੀ ਚਾਹੀਦੀ ਸੀ?
ਉਹਦੇ ਵਿੱਚ ਦੋ ਧਿਰ ਨੇ ਜੀ, ਲੀਡਰ ਆਫ ਆਪੋਜੀਸ਼ਨ ਹੈ, ਠੀਕ ਹੈ, ਇੱਕ ਰੂਲਿੰਗ ਪਾਰਟੀ ਹੈ, ਸਪੀਕਰ ਹੈ ਜਿਹੜਾ ਉਹਨੂੰ ਦੇਖ ਰਿਹਾ ਹੈ ਹਨਾ, ਸਾਰਿਆਂ ਨੂੰ ਉਹ ਕਰ ਰਿਹਾ ਹੈ। ਤੇ ਇਕਾਨਵੇਂ ਮੈਂਬਰ ਕਮੇਟੀ ਦੇ ਵਿੱਚ ਕਦੇ ਵੀ ਕੋਈ ਕੰਸੈਂਸਸ ਦੇ ਉੱਤੇ ਪਹੁੰਚ ਨਹੀਂ ਪਾਉਂਦਾ ਸੀ, ਜਿਹਦੇ ਕਰਕੇ ਵੈਲਫੇਅਰ ਹਮੇਸ਼ਾ ਡਿਲੇ ਹੁੰਦਾ ਰਿਹਾ, ਠੀਕ ਹੈ। ਹਾਂ, ਹੁਣ ਕਿੰਨੀ ਘੱਟ ਹੋਣੀ ਚਾਹੀਦੀ ਸੀਗੀ, ਇਹ ਸਾਰਿਆਂ ਦੀ ਡਿਮਾਂਡ ਰਹੀ ਹੈ, ਚਾਹੇ ਪੁਰਾਣੇ ਸੈਨੇਟਰਸ ਦੀ ਵੀ ਸੀਗੀ, ਸਾਰਿਆਂ ਦੀ ਡਿਮਾਂਡ ਰਹੀ ਹੈ ਵੀ ਰਿਫਾਰਮਸ ਹੋਣੇ ਚਾਹੀਦੇ। ਹੁਣ ਕਿੰਨੀ ਘੱਟ ਹੋਣੀ ਚਾਹੀਦੀ ਸੀ, ਇਹ ਵੀ ਚਰਚਾ ਦਾ ਵਿਸ਼ਾ ਹੈ। ਮੇਨ ਗੱਲ ਜਿਹੜੀ ਹੈ ਨਾ, ਸੈਨੇਟ ਫੇਰ ਹਜੇ ਉਹਦੇ ਵਿੱਚ ਇਲੈਕਟਡ ਰਿਪਰੈਜ਼ੈਂਟੇਸ਼ਨ ਹੈਗੀ ਹੈ, ਜਿਹਦੇ ਵਿੱਚ ਮੈਂ ਵੀ ਇਸ ਚੀਜ਼ ਦੇ ਹੱਕ 'ਚ ਵੀ ਉਹ ਇਲੈਕਟਡ ਰਿਪਰੈਜ਼ੈਂਟੇਸ਼ਨ ਸੈਨੇਟ ਦੇ ਵਿੱਚ ਵੀ ਵਧਾਈ ਜਾਣੀ ਚਾਹੀਦੀ ਹੈ। ਪਰ ਮੇਨ ਮੁੱਦਾ ਜੀ ਸਿੰਡੀਕੇਟ ਦਾ ਹੈ, ਜਿਹੜੀ ਟੋਟਲੀ ਨੋਮੀਨੇਟ ਹੋ ਚੁੱਕੀ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਡਿਮਾਂਡਸ ਨੇ ਵੀ ਉਹਨੂੰ ਸੈਨੇਟ ਦੇ ਵਿੱਚੋਂ ਹੀ ਕੱਢਿਆ ਜਾਵੇ ਸਿੰਡੀਕੇਟ ਨੂੰ, ਤੇ ਉਹਦੇ ਵਿੱਚ ਇਲੈਕਟਡ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ।
ਤੁਸੀਂ ਧਰਨਾ ਪ੍ਰਦਰਸ਼ਨ ਕਰੋਗੇ ਹੁਣ?
ਧਰਨਾ ਪ੍ਰਦਰਸ਼ਨ ਬਿਲਕੁਲ ਕਰਾਂਗੇ, ਪਰ ਮੇਰੇ ਲਈ ਅੱਜ ਦੇ ਟਾਈਮ ਦੇ ਵਿੱਚ ਧਰਨਾ ਪ੍ਰਦਰਸ਼ਨ ਲਾਸਟ ਰਿਜ਼ੋਰਟ ਹੈ। ਸਭ ਤੋਂ ਪਹਿਲਾਂ ਮੈਂ ਡਾਇਲੋਗ ਕਰ ਰਿਹਾ, ਮੈਂ ਆਪਣੀ ਡੈਲੀਗੇਸ਼ਨ ਜਿਹੜੀ ਹੈਗੀ ਆ ਲੈ ਕੇ ਜਾ ਰਿਹਾ ਵਾਈਸ ਪ੍ਰਧਾਨ ਦੇ ਕੋਲ ਭਾਰਤ ਦੇ, ਅਸੀਂ ਡਾਇਲੋਗ ਦੇ ਨਾਲ ਕਰਾਂਗੇ। ਜੇ ਸਾਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਸ ਟਾਈਮ ਫਰੇਮ ਦੇ ਵਿੱਚ ਨਹੀਂ ਸਾਡੇ ਤੋਂ ਉਹਨਾਂ ਤੋਂ ਮੀਟ ਹੋ ਰਹੀਆਂ, ਜਾਂ ਫਿਰ ਉਹ ਨਹੀਂ ਖਰੇ ਉਤਰ ਰਹੇ, ਜੋ ਸਾਡੀ ਮੰਗਾਂ ਸੀਗੀਆਂ ਉਹਨਾਂ ਨੇ ਉਹ ਚੀਜ਼ਾਂ ਨੂੰ ਨਹੀਂ ਪੂਰਾ ਕੀਤਾ, ਤਾਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਯੂਨੀਵਰਸਿਟੀ ਦਾ ਇੱਕ ਵੱਡਾ ਵਰਗ ਉੱਥੇ ਬੈਠਾ ਹੈ, ਅਗਰ ਉਹ ਬੈਠੇ ਨੇ ਤਾਂ ਤੁਸੀਂ ਨਾਲ ਦਰੀ ਵਿਛਾ ਕੇ ਬੈਠੋ। ਹਾਂ ਦੇ ਵਿੱਚ ਹਾਂ ਦਾ ਨਾਰਾ ਮਾਰਦੇ ਹੋ ਤਾਂ ਤੁਹਾਨੂੰ ਉੱਥੋਂ ਕੌਣ ਬਿਠਾਊਗਾ ਗੌਰਵ ਜੀ?
ਨਹੀਂ ਨਹੀਂ, ਮੈਂ ਮੈਂ ਉਹੀ ਸਟੇਟਮੈਂਟ ਹੀ ਸੀਗੀ ਵੀ ਏਬੀਵੀਪੀ ਵਾਲਾ ਕੋਈ ਵੜਨ ਨਹੀਂ ਦੇਣਾ ਉੱਥੇ ਬੈਠੇ ਉਹਨਾਂ ਦੇ ਬੰਦਿਆਂ ਦੀ ਇਹੀ ਸਟੇਟਮੈਂਟ ਸੀ ਨਾ। ਜੇ ਅੱਜ ਮੈਂ ਵੀ ਬੈਠ ਗਿਆ ਤਾਂ ਉਹਨਾਂ ਦਾ ਉਹਨਾਂ ਨੇ ਜਿਹੜੇ ਉੱਥੇ ਦੇ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਜਿਹੜੇ ਸੋ ਕਾਲਡ ਆਊਟਡੇਟਡ ਲੀਡਰਸ, ਜਿਹੜੇ ਪੁਰਾਣੇ ਹੋ ਚੁੱਕੇ ਨੇ, ਜਿਨ੍ਹਾਂ ਨੂੰ ਹੁਣ ਲਾਈਮਲਾਈਟ ਚਾਹੀਦੀ ਹੈ, ਜਿਨ੍ਹਾਂ ਨੇ ਹੁਣ ਇਸ ਜਗ੍ਹਾ ਤੋਂ ਆਪਣਾ ਇੱਕ ਪਲੇਟਫਾਰਮ ਬਣਾ ਕੇ ਰਾਜਨੀਤੀ ਚਮਕਾਉਣੀ ਆ, ਉਹਨਾਂ ਤੋਂ ਨਹੀਂ ਜਰਿਆ ਜਾਣਾ ਵੀ ਮੈਂ ਉੱਥੇ ਆ ਕੇ ਬੈਠਾ। ਉਹ ਚਾਹੁੰਦੇ ਨਹੀਂ। ਉਦੋਂ ਪਹਿਲਾਂ ਉਹਨਾਂ ਨੇ ਸਟੇਟਮੈਂਟਾਂ ਕੱਢਤੀਆਂ ਨੇ ਵੀ ਏਬੀਵੀਪੀ ਦਾ ਕੋਈ ਵੀ ਨੁਮਾਇੰਦਾ, ਚਾਹੇ ਜਿੱਤਿਆ ਹੋਇਆ ਚਾਹੇ ਹਾਰਿਆ ਹੋਇਆ, ਇੱਥੇ ਨਹੀਂ ਆਏਗਾ। ਜਦ ਅਸੀਂ welcome ਹੀ ਨਹੀਂ ਹੈਗੇ ਤਾਂ ਕਿਆ ਅਸੀਂ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਯੂਨਿਟੀ ਦੇ ਵਿੱਚ ਪਾੜ ਪਾਉਣ ਲਈ ਇੱਕ ਅਲੱਗ ਤੋਂ ਕਰ ਦਈਏ? ਇਹ ਮੇਰਾ ਜ਼ਮੀਰ ਅਲਾਉ ਨਹੀਂ ਕਰਦਾ। ਹਾਂ, ਅਸੀਂ ਆਪਣੇ ਲੈਵਲ ਦੇ ਉੱਤੇ ਜਿਵੇਂ ਰੋਸ ਪ੍ਰਦਰਸ਼ਨ ਕਰਨਾ ਹੋਊਗਾ ਅਸੀਂ ਕਰਾਂਗੇ। ਜੇ ਧਰਨਾ ਵੀ ਲਾਉਣਾ ਹੋਊਗਾ ਤਾਂ ਅਸੀਂ ਐਸੀ ਜਗ੍ਹਾ ਤੇ ਜਾ ਕੇ ਲਾਵਾਂਗੇ ਜਿੱਥੇ ਸਾਡੀ ਆਵਾਜ਼ ਹੋਰ ਬੁਲੰਦ ਹੋ ਕੇ ਜਾ ਕੇ ਸੁਣੀ ਜਾ ਸਕੇ।
ਤੁਹਾਨੂੰ ਲੱਗਦਾ ਹੈ ਕਿ ਪੰਜਾਬ ਯੂਨੀਵਰਸਿਟੀ ਵਿੱਚੋਂ ਪੰਜਾਬ ਦੇ ਹੱਕਾਂ ਨੂੰ ਖਤਮ ਕੀਤਾ ਜਾ ਰਿਹਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਦੇਖੋ, ਰਿਫਾਰਮ ਜਦੋਂ ਵੀ ਆਉਂਦਾ ਉਹਦੀ ਇੰਪਲੀਕੇਸ਼ਨ ਤੋਂ ਬਾਅਦ ਹੀ ਉਹਦੀ ਪ੍ਰੈਕਟੀਕੈਲਿਟੀ ਦਾ ਪਤਾ ਲੱਗਦਾ, ਠੀਕ ਹੈ। ਕੋਈ ਵੀ ਰਿਫਾਰਮ ਆਉਂਦਾ, ਹਾਂ, ਹੋ ਸਕਦਾ ਵੀ ਉਹ ਚੀਜ਼ਾਂ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਗਲਤ ਤਰੀਕੇ ਨਾਲ ਉਹਨਾਂ ਨੂੰ ਮਿਸ ਕਰ ਦਿੱਤਾ ਗਿਆ। ਜਿਵੇਂ ਮੈਂ ਇਸ ਚੀਜ਼ ਨੂੰ ਮੰਨਦਾ ਵੀ ਇਹ ਰਿਫਾਰਮ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਟੇਕ ਹੋਲਡਰਸ ਤੇ ਪੰਜਾਬ ਦੇ ਸਟੇਕ ਹੋਲਡਰਸ ਦੀ ਕੰਸੀਡਰੇਸ਼ਨ ਨਹੀਂ ਹੈ, ਤੇ ਇਸ ਚੀਜ਼ ਨੂੰ ਰਿਵਿਊ ਕਰਨਾ ਚਾਹੀਦਾ। ਤੇ ਜਦੋਂ ਅਸੀਂ ਮਿਨਿਸਟਰੀ ਆਫ ਐਜੂਕੇਸ਼ਨ ਵਿੱਚ ਵੀ ਜਾ ਕੇ ਆਏ ਹਾਂ, ਅਸੀਂ ਵੀ ਇਹੀ ਗੱਲ ਰੱਖੀ ਵੀ ਕਾਈਂਡਲੀ ਇਸ ਚੀਜ਼ ਨੂੰ ਹਲੇ ਰੋਕਿਆ ਜਾਵੇ, ਇਹਦੀ ਇੰਪਲੀਮੈਂਟੇਸ਼ਨ ਨੂੰ ਰੋਕਿਆ ਜਾਵੇ, ਇਸ ਚੀਜ਼ ਨੂੰ ਰਿਵਿਊ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਚੇਂਜਸ ਜੇ ਰਿਕੁਆਇਰਡ ਹੈ।
ਪ੍ਰਧਾਨ ਜੀ, ਮੈਂ ਟੋਕਦਾ ਤੁਹਾਨੂੰ, ਪੁਆਧ ਦੇ ਪਿੰਡ ਉਜਾੜ ਕੇ ਪੰਜਾਬ ਦੀ ਹਿੱਕ ਤੇ ਬਣੀ ਹੋਈ ਯੂਨੀਵਰਸਿਟੀ ਹੈ। ਅਗਰ ਪੰਜਾਬ ਦੀ ਯੂਨੀਵਰਸਿਟੀ ਵਿੱਚ ਕੇਂਦਰੀਕਰਨ ਕੀਤਾ ਜਾਊਗਾ, ਪੰਜਾਬ ਜਿਹਦੇ ਵਿੱਚੋਂ ਵੱਡਾ ਪਾਰਟ ਹੈ, ਤਾਂ ਤੁਹਾਨੂੰ ਲੱਗਦਾ ਨਹੀਂ ਤੁਸੀਂ ਵਿਦਿਆਰਥੀਆਂ ਦੇ ਨੁਮਾਇੰਦੇ ਹੋ ਤਾਂ ਤੁਹਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ?
ਬਿਲਕੁਲ ਕਰਨੀ ਚਾਹੀਦੀ ਹੈ, ਮੈਂ ਉਹੀ ਗੱਲ ਕਹਿ ਰਿਹਾ ਨਾ। ਪਰ ਅੱਜ ਦੇ ਟਾਈਮ 'ਚ ਵੀ ਜਿਹੜੇ ਨਵੇਂ ਰਿਫਾਰਮਸ ਆਏ ਨੇ, ਤੁਸੀਂ ਪੁਰਾਣੇ ਸੈਨੇਟ ਦੀ ਫਾਰਮੇਸ਼ਨ ਦੇਖੋ, ਉਹਦੇ ਵਿੱਚ ਤਾਂ ਹਿਮਾਚਲ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਵੀ ਨੁਮਾਇੰਦੇ ਸੀਗੇ, ਪਰ ਅੱਜ ਦੇ ਟਾਈਮ ਦੇ ਵਿੱਚ ਸਿਰਫ ਤੇ ਸਿਰਫ ਪੰਜਾਬ ਦੇ ਨੁਮਾਇੰਦੇ ਆ। ਡੀਪੀਆਈ ਸੀਗਾ ਜਿਹੜਾ, ਉਹ ਪੰਜਾਬ ਦਾ ਵੀ ਹੁੰਦਾ ਸੀ, ਹਰਿਆਣੇ ਦਾ, ਹਿਮਾਚਲ ਦਾ ਵੀ ਹੁੰਦਾ ਸੀਗਾ, ਠੀਕ ਹੈ।
ਹਰਿਆਣਾ ਹਿਮਾਚਲ ਤੱਕ ਆਪਣਾ ਨੋਮੀਨੇਸ਼ਨ ਵਾਪਸ ਲੈ ਚੁੱਕੇ ਹੈ, ਤੁਹਾਨੂੰ ਲੱਗਦਾ ਨਹੀਂ ਫਿਰ ਇਹ ਸਟੇਟ ਯੂਨੀਵਰਸਿਟੀ ਡਿਕਲੇਅਰ ਕਰਨੀ ਚਾਹੀਦੀ ਹੈ?
ਮੈਂ ਉਹੀ ਗੱਲ ਕਹਿ ਰਿਹਾ ਨਾ, ਜੇ ਤਾਂ ਸਟੇਟ ਯੂਨੀਵਰਸਿਟੀ ਡਿਕਲੇਅਰ ਹੋਣੀ ਚਾਹੀਦੀ ਹੈ, ਫਿਰ ਪੰਜਾਬ ਸਰਕਾਰ ਦਾ ਯੋਗਦਾਨ ਵੀ ਉਨਾ ਹੀ ਹੋਣਾ ਚਾਹੀਦਾ ਨਾ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ ਪੰਜਾਬ ਸਰਕਾਰ ਦਾ ਕੀ ਯੋਗਦਾਨ ਰਹਿ ਗਿਆ। ਅਸੀਂ ਤਾਂ ਇਸ ਚੀਜ਼ ਨੂੰ ਰੋਂਦੇ ਹਾਂ ਵੀ ਪੰਜਾਬ ਸਰਕਾਰ ਕੀ ਕਰ ਰਹੀ ਹੈ, ਕਿਉਂ ਨਹੀਂ ਜਾਗਦੀ? ਅੱਜ ਤੋਂ ਕਿੰਨੇ ਸਾਲ, ਚਾਰ ਸਾਲ, ਇੱਕ ਦੋ ਹਜ਼ਾਰ ਇੱਕੀ ਚ ਇਲੈਕਸ਼ਨ ਹੋਈਆਂ, ਉਹ ਤੋਂ ਬਾਅਦ ਪਿਛਲੇ ਸਾਲ ਜਿਹੜੀਆਂ ਹੈ ਇਲੈਕਸ਼ਨ ਦੁਬਾਰੇ ਹੋਣੀਆਂ ਸੀਗੀਆਂ, ਉਹ ਹੁਣ ਤੱਕ ਉਹਨਾਂ ਨੇ ਕਿਉਂ ਨਹੀਂ ਆਵਾਜ਼ ਉਠਾਈ ਇਸ ਚੀਜ਼ ਦੇ ਉੱਤੇ? ਹੁਣ ਤੱਕ ਉਹ ਕਿਉਂ ਨਹੀਂ ਮਿਲਣ ਆਏ? ਅੱਜ ਜਦੋਂ ਇਹ ਚੀਜ਼ ਇਸ ਤਰੀਕੇ ਨਾਲ ਹੋ ਗਈ, ਇੰਪਲੀਮੈਂਟ ਹੋ ਗਈ, ਤੇ ਉਹਨਾਂ ਨੂੰ ਇੱਕ ਤਰੀਕੇ ਨਾਲ ਜਾਗ ਆ ਗਈ। ਤੇ
ਸਟੂਡੈਂਟ ਸੈਂਟਰ ਤੇ ਖੜੇ ਹਾਂ ਪ੍ਰਧਾਨ ਜੀ, ਇਹ ਜੋ ਸਟੂਡੈਂਟ ਸੈਂਟਰ ਹੈ ਇਹ ਪੰਜਾਬ ਦੀ ਹੋਂਦ ਨੂੰ ਦੱਸਦਾ।
ਜੀ
ਬਹੁਤ ਸਾਰੇ ਲੋਕ ਇੱਥੇ ਆ ਰਹੇ ਨੇ। ਤੁਸੀਂ ਕਹਿ ਰਹੇ ਹੋ ਸੋ ਕਾਲਡ ਜਿਹੜੇ ਇੱਥੋਂ ਦੇ ਪੁਰਾਣੇ ਪ੍ਰਧਾਨ ਨੇ ਜਾਂ ਸੈਨੇਟ ਮੈਂਬਰ ਨੇ, ਉਹ ਆਪਣੀ ਰਾਜਨੀਤੀ ਚਮਕਾਉਣ ਆ ਰਹੇ ਨੇ।
ਜੀ
ਉਹ ਕਹਿ ਰਹੇ ਨੇ ਅਸੀਂ ਆਪਣੀ ਹੋਂਦ ਬਚਾਉਣਾ ਚਾਹੁੰਦੇ ਹਾਂ।
ਜੀ
ਤੁਸੀਂ ਦੇਖਿਆ ਕੱਲ੍ਹ ਬਹੁਤ ਸਾਰੀਆਂ ਲੜਕੀਆਂ ਨੇ, ਚਾਹੇ ਉਹ ਪੀ ਐਸ ਲਲਕਾਰ ਵਾਲੀਆਂ ਨੇ, ਉਹ ਕਹਿੰਦੀਆਂ ਢਾਈ ਕਰੋੜ 'ਚ ਯੂਨੀਵਰਸਿਟੀ ਪਹਿਲਾਂ ਵਿਕਣ ਲੱਗੀ ਸੀਗੀ, ਇਹਦਾ ਪੂਰਾ ਕੇਂਦਰੀਕਰਨ ਹੋ ਗਿਆ। ਇੱਕ ਵਿਚਾਰਧਾਰਾ ਹੈ ਜਿਹੜੀ ਕਿ ਹੁਣ ਵਿੱਦਿਅਕ ਢਾਂਚੇ ਨੂੰ ਚੇਂਜ ਕਰਕੇ ਥੋਪੀ ਜਾ ਰਹੀ ਹੈ।
ਮੈਂ ਉਹੀ ਕਹਿ ਰਿਹਾ ਨਾ, ਦੇਖੋ ਜਦ ਤੱਕ ਅਸੀਂ, ਮੈਂ ਪੰਜਾਬ ਦਾ ਪੁੱਤ, ਮੈਂ ਇੱਥੇ ਹਾਂ, ਤਾਂ ਮੈਂ ਐਸੀ ਕੋਈ ਵੀ ਚੀਜ਼ ਜਿਹੜੀ ਪੰਜਾਬ ਦੇ ਲੋਕਾਂ ਦੇ ਅਗੇਂਸਟ ਹੋਊਗੀ ਉਹ ਹੋਣ ਨਹੀਂ ਦੇਵਾਂਗੇ। ਇਸ ਲਈ ਤਾਂ ਅਸੀਂ ਇੰਗੇਜ ਹੋਏ ਹਾਂ ਨਾ ਜੀ।
ਪਰ ਪੰਜਾਬ ਦੇ ਪੁੱਤ ਦੀ ਆਵਾਜ਼ ਤਾਂ ਹੁਣ ਤੱਕ ਗੂੰਜੀ ਨਹੀਂ ਕਿਤੇ।
ਨਹੀਂ ਗੂੰਜੀ।
ਪੰਜਾਬ ਦਾ, ਤੁਸੀਂ ਪੰਜਾਬ ਦੇ ਪੁੱਤ ਮੰਨਦੇ ਹੋ, ਮੈਂ ਪੰਜਾਬ ਦਾ ਪੁੱਤ ਹਾਂ, ਤਾਂ ਫਿਰ ਅੱਗੇ ਹੋ ਕੇ ਲੜੋ ਨਾ ਪੰਜਾਬ ਦੀ ਲੜਾਈ।
ਹਾਂਜੀ ਜੀ, ਮੈਂ ਕਹਿ ਰਿਹਾ ਜੀ ਲੜੋ। ਫਿਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੇ ਹਿਸਾਬ ਨਾਲ ਕੀ ਧਰਨਾ ਪ੍ਰਦਰਸ਼ਨ ਇੱਕੋ ਹੀ ਜ਼ਰੀਆ? ਮੇਰੇ ਹਿਸਾਬ ਨਾਲ ਧਰਨਾ ਪ੍ਰਦਰਸ਼ਨ ਵਨ ਆਫ ਦਾ ਵੇ ਹੈ, but that is not the only way. ਮੇਰਾ ਮੰਨਣਾ ਹੈ ਵੀ ਅਸੀਂ ਡਾਇਲੌਗਸ ਦੇ ਉੱਤੇ ਬੈਠ ਕੇ ਨੈਗੋਸੀਏਸ਼ਨ ਕਰੀਏ। ਮੇਰੀ ਗੱਲ ਸੁਣੋ, ਅੱਜ ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਠੀਕ ਹੈ, ਜਿਹੜੀ ਮੇਰੀ ਪਹਿਲਾਂ ਐਕਟਿਵਿਜ਼ਮ ਸੀਗੀ ਉਹ ਧਰਨੇ ਦੀ ਸੀਗੀ। ਅੱਜ ਮੈਂ ਚੁਣ ਕੇ ਆਇਆ, ਮੇਰੇ ਕੋਲ ਇਸ ਚੀਜ਼ ਦੀ ਪਾਵਰ ਹੈ, ਮੇਰੇ ਕੋਲ ਰਾਈਟ ਹੈ ਵੀ ਮੈਂ ਜਾ ਕੇ ਸੈਂਟਰ ਦੇ ਮੱਥੇ ਵੱਜਾਂ ਤੇ ਆਪਣੀ ਗੱਲ ਰੱਖਾਂ, ਤੇ ਫਿਰ ਮੈਂ ਉਹਦੀ ਐਕਸਰਸਾਈਜ਼ ਕਿਉਂ ਨਹੀਂ ਕਰ ਰਿਹਾ?
ਜਾਓ ਸੈਨੇਟ, ਸੈਨੇਟ ਚੋਣਾਂ ਬਹਾਲ ਕਰਾ ਦਿਓ, ਗੱਲ ਮੁੱਕਦੀ ਹੋਊਗੀ, ਉਹ ਧਰਨਾ ਖਤਮ ਹੋ ਜਾਏਗਾ।
ਮੈਂ ਉਹੀ ਕਹਿ ਰਿਹਾ ਨਾ, ਅੱਜ ਦੇ ਟਾਈਮ ਦੇ ਵਿੱਚ ਵੇਟ ਇਸ ਚੀਜ਼ ਦੀ ਹੋ ਰਹੀ ਹੈ।
ਹੂੰ ਕਿ ਵੇਟ ਕਿਹਦੀ ਹੋ ਰਹੀ ਆ ਪ੍ਰਧਾਨ ਜੀ?
ਤੁਸੀਂ ਇਹ ਦੇਖੋ ਵੀ ਇਸ ਯੂਨੀਵਰਸਿਟੀ ਦੇ ਵਿੱਚ ਟੀਚਰਸ ਵੀ ਨੇ, ਸਟੂਡੈਂਟਸ ਵੀ ਨੇ, ਠੀਕ ਹੈ।
ਹੂੰ ਹੂੰ ਹੂੰ
ਟੀਚਰਸ ਦੇ ਵਿਊ ਕੀ ਨੇ, ਤੁਸੀਂ ਅੱਜ ਉਹਨਾਂ ਨੂੰ ਪੁੱਛ ਲਓ ਵੀ ਟੀਚਰਸ ਕਿਉਂ ਨਹੀਂ ਇੱਥੇ ਇੰਗੇਜ।
ਕਿਉਂਕਿ ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਦੇ ਰਿਸਪੌਂਸ ਚਾਹੁੰਦੇ ਨੇ।
ਤੁਹਾਨੂੰ ਟੀਚਰ ਨੇ ਚੁਣਿਆ ਕਿ ਵਿਦਿਆਰਥੀਆਂ ਨੇ ਚੁਣਿਆ?
ਨਹੀਂ, ਮੈਂ ਵਿਦਿਆਰਥੀਆਂ ਨੇ ਚੁਣਿਆ, ਪਰ
ਫਿਰ ਤੁਸੀਂ ਆਵਾਜ਼ ਟੀਚਰਾਂ ਦੀ ਬੁਲੰਦ ਕਰ ਰਹੇ ਹੋ ਪ੍ਰਧਾਨ ਜੀ।
ਚਲਾਉਣੀ ਕਿਹਨੇ ਯੂਨੀਵਰਸਿਟੀ ਸਾਰਿਆਂ ਦੀ ਹੈ ਨਾ। ਇਹ ਮੈਂ ਫਿਰ ਉਹੀ ਗੱਲ ਕਹਿਣਾ, ਫਿਰ ਮੈਂ ਦੇਖੋ, ਨਹੀਂ, ਬਿਲਕੁਲ ਚੁਣਿਆ,
ਪਰ ਤੁਹਾਨੂੰ ਤਾਂ ਟੀਚਰਾਂ ਵਿਦਿਆਰਥੀਆਂ ਨੇ ਚੁਣਿਆ ਨਾ, ਅਗਰ ਉਹਨਾਂ ਦੀ ਦਿੱਕਤ ਹੈ ਤਾਂ ਤੁਹਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਕਰ ਹੀ ਰਹੇ ਹਾਂ ਸਰ, ਬਿਲਕੁਲ ਕਰ ਰਹੇ ਹਾਂ, ਅਸੀਂ ਜਾਵਾਂਗੇ। ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ ਵੀ ਸਾਰੇ ਸਟੇਕ ਹੋਲਡਰਸ ਨੂੰ ਸੁਣ ਕੇ ਹੀ ਇਹ ਚੀਜ਼ ਹੋਣੀ ਚਾਹੀਦੀ ਹੈ Students ਦੀ। ਫਿਰ ਮੈਂ ਉਹੀ ਗੱਲ ਕਰ ਰਿਹਾ ਵੀ ਮੇਰੀ ਰਿਪਰੈਜ਼ੈਂਟੇਸ਼ਨ ਕਿੱਥੇ ਹੈ ਯਾਰ, ਮੈਂ ਕਿਉਂ ਸੈਨੇਟ ਦੇ ਵਿੱਚ ਨਹੀਂ ਹੈਗਾ ਜਾਂ ਪੁਰਾਣੇ ਪ੍ਰਧਾਨ ਕਿਉਂ ਨਹੀਂ ਹੋਗੇ? ਮੈਂ ਤਾਂ ਇਸ ਚੀਜ਼ ਦੀ ਵੀ ਡਿਮਾਂਡ ਕਰਦਾ, ਜਿਹੜੇ ਪੁਰਾਣੇ ਐਕਸ ਪ੍ਰੈਜ਼ੀਡੈਂਟ ਰਹੇ ਨੇ ਉਹ ਵੀ ਮੈਂਬਰ ਹੋਣੇ ਚਾਹੀਦੇ ਨੇ ਕੁਝ ਚੁਣਿੰਦਾ। ਜਿਹੜੇ ਐਲੂਮਨਾਈਜ਼ ਜਿਹੜੀ ਦੋ ਸੀਟਾਂ ਨੇ ਇਹਨਾਂ ਨੇ ਰੱਖੀਆਂ ਨੇ, ਉਹਨਾਂ ਨੂੰ ਤਾਂ ਛੇ ਕਰਨੀਆਂ ਚਾਹੀਦੀਆਂ, ਜਿਹਦੇ ਵਿੱਚ ਪੰਜਾਬ ਦੀ ਮੈਜੋਰਿਟੀ ਹੋਣੀ ਚਾਹੀਦੀ ਹੈ ਵੀ ਐਲੂਮਨਾਈਜ਼ ਜਿਹੜੇ ਨੇ ਉਹ ਪੰਜਾਬ ਤੋਂ ਹੋਣੇ ਚਾਹੀਦੇ ਨੇ।
ਇਸ ਪੰਜਾਬ ਯੂਨੀਵਰਸਿਟੀ ਨੇ ਬਹੁਤ ਵੱਡੇ ਵੱਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋ ਗਏ, ਇੱਥੋਂ ਬਹੁਤ ਵੱਡੇ ਵੱਡੇ ਲੀਡਰ ਨੇ ਜਿਹੜੇ ਹੁਣੇ ਸੰਸਦ ਨੇ ਅਨੰਦਪੁਰ ਤੋਂ ਮਾਲਵਿੰਦਰ ਕੰਗ ਹੋਣ, ਬਰਿੰਦਰ ਢਿੱਲੋਂ ਹੋਣ, ਦਲਵੀਰ ਗੋਲਡੀ ਹੋਣ, ਬਹੁਤ ਸਾਰੇ, ਲੰਬੀ ਲਿਸਟ ਹੈ। ਤਾਂ ਲੱਗਦਾ ਨਹੀਂ ਇਹ ਇਤਿਹਾਸ ਨੂੰ, ਗੌਰਵਮਈ ਇਤਿਹਾਸ ਨੂੰ ਇਸ ਵੇਲੇ ਤੁਹਾਨੂੰ ਇਹ ਜ਼ਰੂਰਤ ਹੈ ਤਾਂ ਕਿ ਤੁਸੀਂ ਪੰਜਾਬ ਦੀ ਨੁਮਾਇੰਦਗੀ ਉੱਥੇ ਜਾ ਕੇ ਕਰੋ ਬੀਇੰਗ ਏ ਪ੍ਰਧਾਨ, ਤਾਂ ਕਿ ਜਿਹੜੀ ਆਵਾਜ਼ ਆ ਉਹ ਹੋਰ ਬੁਲੰਦ ਹੋਵੇ?
ਬਿਲਕੁਲ, ਮੈਂ ਤਾਂ ਉਹੀ ਕਹਿ ਰਿਹਾ ਨਾ, ਅਸੀਂ ਨੁਮਾਇੰਦਗੀ ਕਰ ਰਹੇ ਹਾਂ, ਪਰ ਗੱਲ ਇਹ ਵੀ ਸਿਰਫ ਤੇ ਸਿਰਫ ਅੱਜ ਦੇ ਟਾਈਮ ਦੇ ਵਿੱਚ ਇਹੀ ਮੰਨ ਲੈਣਾ ਵੀ ਉੱਥੇ ਜਾ ਕੇ ਨੁਮਾਇੰਦਗੀ ਹੋਊਗੀ ਜਾਂ ਹੋਰ ਤਰੀਕੇ ਨਾਲ ਕਿਸੇ ਪਾਸੇ ਨਹੀਂ ਕੀਤੀ ਜਾ ਸਕਦੀ, ਮੇਰੇ ਹਿਸਾਬ ਨਾਲ ਇਹ ਚੀਜ਼ ਗਲਤ ਹੈ। ਅੱਜ ਮੈਂ ਆਪਣੀ ਪੈਰਵਾਈ ਆਪਣੇ ਤਰੀਕੇ ਦੇ ਨਾਲ, ਜਿਹੜੀ ਮੈਨੂੰ ਲੱਗਦਾ ਵੀ ਸਾਡੀ ਪਾਰਟੀ ਲਾਈਨ ਜਿਹੜੀ ਕਹਿ ਰਹੀ ਹੈ ਵੀ ਅਸੀਂ ਉਸ ਹਿਸਾਬ ਨਾਲ, ਡਾਇਰੈਕਸ਼ਨ ਦੇ ਹਿਸਾਬ ਨਾਲ ਚੱਲ ਰਹੇ ਹਾਂ।
ਕੀ ਚਾਹੁੰਦੇ ਹੋ ਹੁਣ ਤੁਸੀਂ, ਕੀ ਕਰ ਸਕਦੇ ਹੋ? ਸੈ ਇਹ ਜਿਹੜਾ ਧਰਨਾ ਚੱਲ ਰਿਹਾ ਇਹ ਇਸ ਦੇ ਫੇਵਰ ਦੇ ਲਈ ਤੁਸੀਂ ਆਪਣੇ ਪੱਧਰ ਤੇ ਕੀ ਕਰੋਗੇ?
ਕਰਾਂਗੇ। ਐਲੀਗੇਸ਼ਨ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਕੋਲ ਲੈ ਕੇ ਜਾਵਾਂਗੇ, ਤੇ ਜਿਹੜੀ ਜਿਹੜੀ ਸਾਡੀ ਡਿਮਾਂਡਸ ਹੋਣਗੀਆਂ, ਜਿਹੜੀ ਜਿਹੜੀ Students ਦੀ ਡਿਮਾਂਡਸ ਹੋਣਗੀਆਂ, ਉਹ ਸਾਰੀਆਂ ਨੂੰ ਅਸੀਂ ਇੱਕ ਮੈਪ ਬਣਾ ਕੇ, ਰੋਡ ਮੈਪ ਬਣਾ ਕੇ ਉਹਨਾਂ ਦੇ ਸਾਹਮਣੇ ਪੇਸ਼ ਕਰਾਂਗੇ ਵੀ ਆਹ ਸਾਰੀ ਚੀਜ਼ਾਂ ਜਿਹੜੀਆਂ ਡਿਮਾਂਡ ਹੈਗੀਆਂ ਨੇ ਤੇ ਇਹਨਾਂ ਨੂੰ ਪੂਰਾ ਕੀਤਾ ਜਾਵੇ।
ਨੋਟੀਫਿਕੇਸ਼ਨ ਪੜ੍ਹਿਆ ਸੀਗਾ ਜਿਹੜਾ ਹੁਣ ਦੋ ਦਿਨ ਪਹਿਲਾਂ ਆਇਆ, ਉਹ ਕਹਿੰਦੇ ਅਸੀਂ ਡਿਲੇ ਕਰ ਰਹੇ ਹਾਂ, ਰੱਦ ਨਹੀਂ ਕਰ ਰਹੇ।
ਹਾਂਜੀ ਜੀ,
ਤੁਹਾਨੂੰ ਲੱਗਦਾ ਨਹੀਂ ਹੈ ਇਹ ਸਿੱਧੇ ਜਾਂ ਅਸਿੱਧੇ ਤੌਰ ਪਰ ਇਹ ਆ ਪੰਜਾਬ ਦੇ ਜਾਂ ਯੂਨੀਵਰਸਿਟੀ ਦੇ ਹੱਕਾਂ ਤੇ ਡਾਕਾ ਹੀ ਹੈ?
ਮੈਂ ਉਹੀ ਕਹਿ ਰਿਹਾ ਨਾ, ਜੇ ਉਹ ਚੀਜ਼ ਡਿਲੇ ਹੋਈ ਹੈ ਤਾਂ ਜੋ ਪਹਿਲੀ ਨੋਟੀਫਿਕੇਸ਼ਨ ਤੇ ਹੁਣ ਦੀ ਨੋਟੀਫਿਕੇਸ਼ਨ ਦੇ ਵਿੱਚ ਫਰਕ ਇਹੀ ਹੈ ਵੀ ਉਹਨੂੰ ਡਿਲੇ ਕੀਤਾ ਜਾਏ, ਕੁਛ ਨਾ ਕੁਛ ਤਾਂ ਸੋਚਿਆ ਹੀ ਹੋਣਾ। ਤੇ ਅਸੀਂ ਉਹ ਚੀਜ਼ ਦਾ ਪ੍ਰੈਸ਼ਰਾਈਜ਼ ਜਿਹੜਾ ਉਹਨਾਂ ਨੂੰ ਕਰ ਰਹੇ ਹਾਂ ਵੀ ਇਹਦੇ 'ਚ ਸੋਚਣਾ ਜ਼ਰੂਰੀ ਹੈ, ਤੁਸੀਂ ਇਸ ਚੀਜ਼ ਨੂੰ ਦੁਬਾਰੇ ਰਿਵਿਊ ਕਰੋ, ਉਹਦੇ ਵਾਸਤੇ ਜਿਹੜਾ ਉਹ ਟਾਈਮ ਫਰੇਮ ਵੀ ਬਹੁਤ ਜ਼ਰੂਰੀ ਹੈ।
ਅੱਛਾ, ਵਿਦਿਆਰਥੀ ਤੁਹਾਨੂੰ ਸੁਣ ਰਹੇ ਨੇ, ਲਾਸਟ ਕਮੈਂਟ ਹੈ, ਕੁਝ ਕਹਿਣਾ ਚਾਹੁੰਦੇ ਹੋ ਆਪਣੇ ਪੱਧਰ ਤੇ ਤਾਂ ਕਿ ਕੁਝ ਯਕੀਨ ਵਿਦਿਆਰਥੀਆਂ ਨੂੰ ਹੋਵੇ ਤੁਹਾਨੂੰ, ਤਾਂ ਕਿ ਤੁਸੀਂ ਉਹਨਾਂ ਦੀ ਲੜਾਈ ਲੜ ਰਹੇ ਹੋ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਪੰਜਾਬ ਦੇ ਹੱਕ ਨਹੀਂ ਮਰਨ ਦਊਂਗਾ ਜਦ ਤੱਕ ਮੈਂ ਇਸ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਹਾਂ। ਉਸ ਤੋਂ ਬਾਅਦ ਵੀ, ਟੈਨਿਓਰ ਤੋਂ ਬਾਅਦ ਵੀ, ਜਦ ਤੱਕ ਪੰਜਾਬ ਯੂਨੀਵਰਸਿਟੀ ਦਾ ਮੇਰੇ ਨਾਲ ਲਿੰਕ ਹੈ, ਮੈਂ ਨਾਤਾ, ਮੈਂ ਇੱਥੇ ਦਾ ਸਟੂਡੈਂਟ ਰਿਹਾ, ਉਦੋਂ ਤੱਕ ਇਸ ਯੂਨੀਵਰਸਿਟੀ ਦੇ ਜਾਂ ਪੰਜਾਬ ਦੇ ਲੋਕਾਂ ਦੇ ਹੱਕ ਨਹੀਂ ਮਰਨ ਦੇਵਾਂਗੇ।
ਇੱਕ ਸਵਾਲ ਹੋਰ ਲੈ ਲਓ, ਜਿਹੜੀ ਤੁਹਾਡੀ ਪਾਰਟੀ ਹੈ A B V P, ਇਹਦੀ ਵਿਚਾਰਧਾਰਾ ਤੋਂ ਕਹਿੰਦੇ ਇਹ ਕੇਂਦਰ ਦੀ ਨਾਲ ਤੁਸੀਂ ਕਹਿ ਰਹੇ ਹੋ ਨਹੀਂ ਲੈਣਾ ਦੇਣਾ, ਪਰ ਸਿੱਧੇ ਸਿੱਧੇ ਤੌਰ ਤੇ ਕਨੈਕਸ਼ਨ ਹੈ ਕਹਿੰਦੇ। ਤਾਂ ਤੁਹਾਡੀ ਵਿਚਾਰਧਾਰਾ, ਬੀਜੇਪੀ ਦੀ ਵਿਚਾਰਧਾਰਾ, ਸੈਂਟਰ ਦੀ ਵਿਚਾਰਧਾਰਾ ਤੋਂ ਬਹੁਤ ਪ੍ਰੋਬਲਮ ਹੈ ਕਹਿੰਦੇ। ਫਿਰ ਇਸ ਚੀਜ਼ ਨੂੰ ਕਿਵੇਂ ਡਿਫਾਈਨ ਕਰੋਗੇ ਯਾਰ, ਜਿਹੜੇ ਵਿਦਿਆਰਥੀ ਬੈਠੇ ਨੇ ਉਹਨਾਂ ਨੂੰ ਕਿਵੇਂ ਯਕੀਨ ਦਿਵਾਓਗੇ ਕਿ ਤੁਸੀਂ ਉਹਨਾਂ ਦੇ ਨਾਲ ਹੋ?
ਤੇ ਜੇ ਇਨ ਕੇਸ ਕੱਲ੍ਹ ਨੂੰ ਬੀਜੇਪੀ ਕੋਈ ਐਸਾ ਕਹਿ ਲਓ ਵੀ ਫੈਸਲਾ ਕੇਂਦਰ ਸਰਕਾਰ ਫੈਸਲਾ ਐਸਾ ਥੋਪਣ ਦੀ ਕੋਸ਼ਿਸ਼ ਕਰੂਗੀ ਤਾਂ ਅਸੀਂ ਉਹਨਾਂ ਦੇ ਅਗੇਂਸਟ ਵੀ ਧਰਨਾ ਪ੍ਰਦਰਸ਼ਨ ਕਰਾਂਗੇ।
ਕਦੋਂ? ਇਸ ਤੋਂ ਵੱਧ ਕੀ ਹੋਊਗਾ? ਯੂਨੀਵਰਸਿਟੀ ਤਾਂ ਪੰਜਾਬ ਦੇ ਹੱਥੋਂ ਜਾ ਰਹੀ ਹੈ, ਅੱਜ ਨਹੀਂ ਕੱਲ੍ਹ ਚਲੇ ਜਾਊਗੀ ਅਗਰ ਆਵਾਜ਼ ਬੁਲੰਦ ਨਾ ਹੋਈ। ਜੇ ਲੋਕ ਇੱਥੇ ਨਾ ਬੈਠਦੇ ਤਾਂ ਇਸ ਸੈਨੇਟ ਦੇ ਮੁੱਦੇ ਤੇ ਪ੍ਰਧਾਨ ਜੀ ਰੱਖਦਾ ਤੁਹਾਨੂੰ ਡਿਲੇ ਵਾਲਾ ਵੀ ਨੋਟੀਫਿਕੇਸ਼ਨ ਆਉਂਦਾ, ਬਿਨਾਂ ਰੋਏ ਮਾਂ ਦੁੱਧ ਦਿੰਦੀ ਹੈ। ਤੁਸੀਂ ਕਹਿ ਰਹੇ ਹੋ ਅਸੀਂ ਗੱਲ ਡਾਇਲੋਗ ਨਾਲ ਕਿੰਨੇ ਮਸਲੇ ਹੱਲ ਹੋਏ ਆ? ਜਦ ਤੱਕ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਨਹੀਂ ਬੈਠੇ ਸੀਗੇ ਤਦ ਤੱਕ ਬਿੱਲ ਵਾਪਸ ਨਹੀਂ ਹੋਏ। ਕਿਹੜੀ ਲੜਾਈ ਹੈ ਜਿਹੜੀ ਬਿਨਾਂ ਲੜੇ ਜਿੱਤੀ ਜਾਂਦੀ ਹੈ? ਮੈਨੂੰ ਇਹ ਦੱਸੋ, ਤੁਸੀਂ ਤਾਂ ਵਿਦਿਆਰਥੀ ਹੋ, ਯੰਗ ਹੋ।
ਮੈਂ ਕਹਿ ਰਿਹਾ ਵੀ ਉਹ ਉਹਨਾਂ ਦੀ ਲੜਾਈ ਦਾ ਨਹੀਂ ਲੜੀ ਜਿੱਤੀ ਜਾ ਸਕਦੀ।
ਬਿਨਾਂ ਲੜੇ ਜਿੱਤ ਸਕਦੇ ਹੋ ਲੜਾਈ?
ਫਿਰ ਮੈਂ ਉਹੀ ਕਹਿ ਰਿਹਾ ਨਾ, ਹਰ ਇਨਸਾਨ ਦੇ ਲੜਾਈ ਲੜਨ ਦੇ ਆਪਣੇ ਆਪਣੇ ਤਰੀਕੇ ਨੇ। ਮੈਂ ਉਸ ਚੀਜ਼ ਨੂੰ ਤਾਂ ਗਲਤ ਹੀ ਨਹੀਂ ਕਹਿ ਰਿਹਾ ਵੀ ਪ੍ਰੋਟੈਸਟ ਨਹੀਂ ਹੋਣਾ ਚਾਹੀਦਾ। ਮੈਂ ਤਾਂ ਉਸ ਚੀਜ਼ ਦਾ ਵੀ ਕਹਿ ਰਿਹਾ, ਸਮਰਥਨ ਦੇ ਰਿਹਾ ਵੀ ਸਟੂਡੈਂਟਸ ਜਿਹੜੇ ਹੈਗੇ ਨੇ ਆਪਣੇ ਤਰੀਕੇ ਦੇ ਨਾਲ ਉਸ ਚੀਜ਼ ਨੂੰ ਲੜ ਰਹੇ ਨੇ, ਖੱਪ ਰਹੇ ਨੇ, ਉੱਥੇ ਇਸ ਟਾਈਮ ਸੰਘਰਸ਼ ਕਰ ਰਹੇ ਨੇ। ਉਸ ਚੀਜ਼ ਤੋਂ ਕੋਈ ਮਨਾਹੀ ਨਹੀਂ ਹੈ, ਪਰ ਮੇਰਾ ਸੰਘਰਸ਼ ਕਿਸੇ ਹੋਰ ਤਰੀਕੇ ਦਾ ਹੋ ਸਕਦਾ। ਮੈਂ ਉਸ ਚੀਜ਼ ਨੂੰ ਕਹਿ ਰਿਹਾ ਤੇ ਮੈਂ ਉਹ ਸੰਘਰਸ਼ ਕਰ ਰਿਹਾ, ਤੇ ਜਿੱਥੇ ਮੈਨੂੰ ਲੱਗੂਗੀ ਵੀ ਅੱਜ ਦੇ ਟਾਈਮ ਦੇ ਵਿੱਚ ਮੇਰਾ ਸੰਘਰਸ਼ ਜਿਹੜਾ ਇਸ ਚੀਜ਼ ਨਾਲ ਨਹੀਂ ਕੰਮ ਆ ਰਿਹਾ ਤਾਂ ਮੈਂ ਧਰਨੇ ਪ੍ਰਦਰਸ਼ਨ ਤੇ ਵੀ ਬੈਠੂੰਗਾ। ਪਰ ਮੈਂ ਫੇਰ ਕਹਿੰਦਾ, ਅੱਜ ਦੇ ਟਾਈਮ ਦੇ ਵਿੱਚ ਮੇਰੇ ਲਈ ਉੱਥੇ ਉਹਨਾਂ ਨੇ ਜਗ੍ਹਾ ਨਹੀਂ ਰੱਖੀ ਹੋਈ। ਠੀਕ ਹੈ।
ਤੁਹਾਡਾ ਦਿਲ ਕਰਦਾ ਜਾਣ ਨੂੰ?
ਬਿਲਕੁਲ ਕਰਦਾ ਜੀ। ਤੁਸੀਂ ਇਹ ਦੇਖੋ, ਕੱਲ ਮਲਵਿੰਦਰ ਕੰਗ ਜੀ ਆਏ, ਉਹ ਕੀ ਕੱਲ ਹੀ ਆਏ ਸੀਗੇ? ਉਹ ਦੋ ਤਿੰਨ ਦਿਨ ਪਹਿਲਾਂ ਵੀ ਆ ਰਹੇ ਸੀ ਨਾ, ਫਿਰ ਕੱਲ ਕਿਉਂ ਉਹਨਾਂ ਦਾ ਵਿਰੋਧ ਹੋਇਆ ਜੀ? ਠੀਕ ਹੈ। ਤੇ ਆਪ ਮੈਂ ਸਟੇਟ ਦੇ ਖਿਲਾਫ ਹਾਂ, ਸਟੇਟ ਸਰਕਾਰ ਨੇ ਜੋ ਹੁਣ ਤੱਕ ਨਹੀਂ ਨਹੀਂ, ਸੈਂਟਰ ਦੇ ਖਿਲਾਫ ਵੀ ਜੇਕਰ ਇਹੋ ਜਿਹੀ ਚੀਜ਼ਾਂ ਕਰਨਗੇ, ਜੇ ਸੈਂਟਰ ਸਰਕਾਰ ਇਹੋ ਜਿਹੇ ਫੈਸਲੇ ਲੈ ਕੇ ਆਊਗੀ ਜਾਂ ਥੋਪਣ ਦੀ ਕੋਸ਼ਿਸ਼ ਕਰੂਗੀ ਤਾਂ ਉਹਨਾਂ ਦੇ ਖਿਲਾਫ ਵੀ ਹਾਂ।
ਸੈਂਟਰ ਦੇ ਖਿਲਾਫ ਨਹੀਂ ਹੋ?
ਪਰ ਮੈਂ ਫਿਰ ਗੱਲ ਕਰਨਾ ਵੀ ਜੋ ਕੱਲ ਚੀਜ਼ਾਂ ਹੋਈਆਂ ਉੱਥੇ, ਠੀਕ ਹੈ, ਮਲਵਿੰਦਰ ਕੰਗ ਜੀ ਨਾਲ, ਮੀਤ ਹੇਅਰ ਜੀ ਨਾਲ, ਉਹ ਚੀਜ਼ਾਂ ਕਿਤੇ ਨਾ ਕਿਤੇ ਇੱਕ ਚੀਜ਼ਾਂ ਨੂੰ ਦੱਸਦੀਆਂ ਵੀ ਆਪਸ ਦੇ ਵਿੱਚ ਵੀ ਉਹ ਸੋ ਕਾਲਡ ਲੀਡਰਸ ਯੂਨਾਈਟ ਨਹੀਂ ਹੈ।
ਉਹੀ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਪ੍ਰਧਾਨ ਜੀ, ਤੁਹਾਨੂੰ ਵੀ ਜਗ੍ਹਾ ਨਹੀਂ ਹੈਗੀ, ਇਹਦਾ ਮਤਲਬ ਤੁਹਾਡੇ ਨਾਲ ਵੀ ਉਹੀ ਚੀਜ਼ ਹੋ ਰਹੀ ਹੈ।
ਮੈਂ ਮੈਨੂੰ ਮੈਂ ਬਿਲਕੁਲ ਹੋ ਰਹੀ ਹੈ ਜੀ, ਬਿਲਕੁਲ ਹੋ ਰਹੀ ਹੈ।
ਹੂੰ
ਮੈਂ ਤਾਂ ਹੀ ਕਹਿ ਰਿਹਾ ਨਾ, ਉਹੀ ਹੋ ਰਹੀ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹ ਜਿਹੜੇ ਇੱਥੇ ਬੈਠੇ ਨੇ, ਜਿਹੜੇ ਇੱਥੇ ਇੱਕ ਟਾਈਮ ਤੇ ਹਾਈਜੈਕ ਕਰਕੇ ਪ੍ਰੋਟੈਸਟ ਨੂੰ ਬੈਠੇ ਨੇ, ਤੇ ਜੇ ਮੈਂ ਉੱਥੇ ਆਉਣਾ ਚਾਹੁੰਦਾ ਤੇ ਜੇ ਮੈਂ ਉੱਥੇ ਆਉਣਾ ਚਾਹੁੰਦਾ ਸੀਗਾ ਤੇ ਮੈਨੂੰ ਕਿਉਂ ਨਹੀਂ ਆਉਣ ਦਿੱਤਾ? ਇਹ ਉਹਨਾਂ ਦਾ ਸਵਾਲ ਉਹਨਾਂ ਤੇ ਆਉਣਾ ਚਾਹੀਦਾ।
ਤੁਸੀਂ ਕਹੋ ਨਾ ਜਾ ਕੇ ਕਿ ਪੰਜਾਬ ਜਿੰਦਾਬਾਦ ਹੈ, ਪੰਜਾਬੀਅਤ ਜਿੰਦਾਬਾਦ ਹੈ, ਯੂਨੀਵਰਸਿਟੀ ਜਿੰਦਾਬਾਦ ਹੈ, ਯੂਨੀਵਰਸਿਟੀ ਪੰਜਾਬ ਦੀ ਹੈ ਨਾ ਕਿ ਸੈਂਟਰ ਦੀ ਹੈ।
ਮੈਂ ਤਾਂ ਕਿਹਾ ਸੀਗਾ, ਮੈਂ ਤਾਂ ਕਿਹਾ ਸੀਗਾ, ਮੈਂ ਤਾਂ ਕਿਹਾ ਸੀਗਾ, ਪਰ ਉਹਨਾਂ ਨੇ ਮਾਈਕ ਖੋਲ੍ਹ ਲਿਆ, ਕਹਿੰਦੇ ਇਹਨਾਂ ਨੂੰ ਵੜਨ ਨਹੀਂ ਦੇਣਾ। ਤੁਸੀਂ ਉਹਨਾਂ ਦੇ ਬਿਆਨ ਦੇਖੋ ਨਾ ਜਿਹੜੇ ਉਹ ਆਨਲਾਈਨ ਪਾ ਰਹੇ ਨੇ, ਆਨਲਾਈਨ ਇਹੀ ਪਾ ਰਹੇ ਨੇ ਵੀ A B V P ਨੂੰ ਵੜਨ ਨਹੀਂ ਦੇਣਾ ਸੀ। ਤਾਂ ਫਿਰ ਅਸੀਂ ਮੈਂ ਉਹੀ ਕਹਿ ਰਿਹਾ ਨਾ, ਫਿਰ ਜੇ ਇਸ ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀਗਾ ਪਾਰਟੀ ਲਾਈਨ ਤੋਂ ਹਟ ਕੇ।
ਤੁਹਾਡੀ ਵਿਚਾਰਧਾਰਾ ਤੋਂ ਦਿੱਕਤ ਹੈ ਨਾ ਉਹਨਾਂ ਨੂੰ। ਤੁਸੀਂ ਪਾਰਟੀ ਲਾਈਨ ਤੋਂ ਦੇਖੋ, ਪਾਰਟੀ ਲਾਈਨ ਤੋਂ ਬਾਹਰ ਜਾ ਸਕਦੇ ਹੋ।
ਜੀ ਜੀ ਬਿਲਕੁਲ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਮੈਂ ਪਾਰਟੀ ਇੱਕ ਟਾਈਮ ਤੇ ਤਾਂ ਮੈਂ ਐਫੀਡੇਵਿਟ ਦੇ ਮੁੱਦੇ ਤੇ ਪਾਰਟੀ ਤੋਂ ਹਟ ਕੇ ਵੀ ਉੱਥੇ ਗਿਆ, ਉਦੋਂ ਵੀ ਮੇਰਾ ਸਵਾਗਤ ਨਹੀਂ ਹੋਇਆ। ਮੈਂ ਉਹਨਾਂ ਨੂੰ ਕਿਹਾ ਕਪੈਸਿਟੀ ਦੇ ਵਿੱਚ ਆਇਆ, ਫਿਰ ਵੀ ਉੱਥੇ ਇਕੱਲੇ ਨੂੰ ਉਹਨਾਂ ਨੇ ਘੇਰ ਕੇ ਇਹ ਗੱਲ ਕਹੀ ਵੀ ਤੇਰੀ ਇੱਥੇ ਕੋਈ ਜਗ੍ਹਾ ਨਹੀਂ ਹੈ, ਤੂੰ ਇੱਥੋਂ ਚਲਾ ਜਾ। ਠੀਕ ਹੈ ਨਾ? ਤਾਂ ਫਿਰ ਮੈਨੂੰ ਦੱਸੋ, ਜਿੱਥੇ ਜਿਸ ਜਗ੍ਹਾ ਤੇ ਆਹ ਚੀਜ਼ ਹੋ ਰਹੀ ਹੈ, ਜਿਸ ਜਗ੍ਹਾ ਦੇ ਵਿੱਚ ਜਿੱਥੇ ਯੂਨਿਟੀ ਹੋਣੀ ਚਾਹੀਦੀ ਉੱਥੇ ਪੋਲਿਟਿਕਸ ਹੋ ਰਹੀ ਹੈ, ਫਿਰ ਤੁਸੀਂ ਕੀ ਕਰ ਲਓਗੇ?
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਇਸ ਵੇਲੇ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ। ਦੇਖੋ, ਮੁੱਦਾ ਬਹੁਤ ਵੱਡਾ ਸੈਨੇਟ ਦਾ ਜਿਹੜਾ ਮੁੱਦਾ, ਤਾਂ ਇਹ ਮੁੱਦਾ ਹੁਣ ਪੰਜਾਬ ਯੂਨੀਵਰਸਿਟੀ ਦੀਆਂ ਹੱਦਾਂ ਹਦੂਦਾਂ ਤੋਂ ਅੱਗੇ ਵੱਧ ਚੁੱਕਿਆ। ਤਮਾਮ ਪੰਥਕ, ਰਾਜਨੀਤਿਕ ਤਮਾਮ ਧਿਰਾਂ ਜਿਹੜੀਆਂ ਨੇ ਉਹ ਇਸ ਵੇਲੇ ਸ਼ਮੂਲੀਅਤ ਕਰ ਰਹੀਆਂ। ਦਸ ਤਰੀਕ ਨੂੰ ਬਹੁਤ ਵੱਡੀ ਕਾਲ ਹੈ, ਪਰ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਦਾ ਆਪਣਾ ਦਰਦ ਹੈ। ਕਹਿੰਦੇ ਮੈਂ ਪੰਜਾਬ ਦਾ ਪੁੱਤ ਹਾਂ ਤੇ ਮੈਂ ਉੱਥੇ ਜਾਣਾ ਚਾਹੁੰਦਾ, ਮੇਰੇ ਲਈ ਜਗ੍ਹਾ ਨਹੀਂ। ਬਹੁਤ ਸਾਰੇ ਤਿੱਖੇ ਸਵਾਲ ਉਹਨਾਂ ਨੂੰ ਹੋਏ ਕਿ ਆਖਰ ਜਿਸ ਉਹ ਏਬੀਵੀਪੀ ਤੋਂ ਬਿਲੋਂਗ ਕਰਦੇ ਨੇ, ਉਹ ਉਹਨਾਂ ਦੀ ਵਿਚਾਰਧਾਰਾ ਕੀ ਹੈ, ਕੀ ਉਹ ਪੰਜਾਬ ਦੇ ਨਾਲ ਨੇ, ਕੀ ਉਹ ਪੰਜਾਬ ਦੀਆਂ ਪਾਲਿਸੀਆਂ ਦੇ ਨਾਲ ਨੇ, ਕੀ ਉਹ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਨੇ। ਬਹੁਤ ਸਾਰੇ ਤਿੱਖੇ ਸਵਾਲ ਜ਼ਰੂਰ ਹੋਏ ਨੇ ਜਿਨ੍ਹਾਂ ਤੇ ਖੁੱਲ੍ਹ ਕੇ ਚਰਚਾ ਹੋਈ ਹੈ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.